ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ, ਦੇਵਨਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ, ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ, ਦੇਵਨਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ, ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ, ਦੇਵਨਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ, ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ, ਦੇਵਨਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ, ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ, ਦੇਵਨਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ, ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈਂ, ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ, ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ, ਬਹੁਰ ਜੋਨ ਭਰਮ ਦੁਖ ਪਾਇਆ ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ, ਚਿਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ, ਕਾਢ ਲਿਓ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ, ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ, ਬਹੁਰ ਜੋਨ ਭਰਮ ਦੁਖ ਪਾਇਆ ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ, ਚਿਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ, ਕਾਢ ਲਿਓ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ, ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ, ਬਹੁਰ ਜੋਨ ਭਰਮ ਦੁਖ ਪਾਇਆ ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ, ਚਿਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ, ਕਾਢ ਲਿਓ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ, ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ, ਬਹੁਰ ਜੋਨ ਭਰਮ ਦੁਖ ਪਾਇਆ ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ, ਚਿਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ, ਕਾਢ ਲਿਓ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ, ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ, ਬਹੁਰ ਜੋਨ ਭਰਮ ਦੁਖ ਪਾਇਆ ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ, ਚਿਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ, ਕਾਢ ਲਿਓ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਿਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਿਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਿਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਿਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ। ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ। ਰਹੇ ਨ ਕਛੁ ਐਸਾ ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਿਕਾਰਾ। ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ। ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲਿਓ ਸੰਸਾਰ ਸਾਗਰ ਮੈ, ਨਾਨਕ ਪ੍ਰਭ ਸਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ, ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ, ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ, ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ, ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ, ਕਾਢ ਲਿਓ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ, ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ, ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ, ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ, ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ, ਕਾਢ ਲਿਓ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨ ਜਾਣੈ, ਜੀਉ ਪਿੰਡ ਸਾਰ ਜਨ ਰਚਿਆ ਬਲ ਆਪਨੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਭਲਾ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ, ਰਹੇ ਨ ਕਛੁ ਐਸਾ ਨਿਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬਕਾਰਾ, ਬਹੁਰ ਜੋਨ ਭਰਮ ਦੁਖ ਪਾਇਆ, ਹਉਮੈ ਬੰਧਨ ਕੈ ਭਾਰਾ। ਦੇਹ ਕਿਵਾੜ ਅਨਕ ਪੜਦੇ ਮਹਿ ਪਰਦਰ ਸੰਗ ਫਾਕੈ, ਚਿਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ, ਕਾਢ ਲਿਓ ਸੰਸਾਰ ਸਾਗਰ ਮੈਂ ਨਾਨਕ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।